ਮਾਨਯੋਗ ਐਸਐਸਪੀ ਡਾਕਟਰ ਪ੍ਰਗਜਨ ਜੀ ਆਈਪੀਐਸ ਐਸਐਸਪੀ ਫਰੀਕੁਰ ਜੀ ਰਹਿਣ ਮੈਂ ਮਾੜੇ ਅਨਸਰਾਂ ਦੇ ਖਰਾਬ ਅਸੀਂ ਲਗਾਤਾਰੀ ਕਾਰਵਾਈ ਕਰਦੇ ਰਹਿੰਦੇ ਆ ਤੇ ਇਸੇ ਤਰ੍ਹਾਂ ਸਾਨੂੰ ਇੱਕ ਸ਼ਿਕਾਇਤ ਮਿਲੀ ਸੀ ਵੀ ਇਹ ਸੇਟੀਗੜੀ ਚੌਂਕ ਦੇ ਵਿੱਚ ਇੱਕ ਗੋਲਡਨ ਸਪਾ ਸੈਂਟਰ ਚਲਾਇਆ ਜਾ ਰਿਹਾ ਜਿਸ ਦੇ ਵਿੱਚ ਇਨਲੀਗਲ ਧੰਦਾ ਜਿਹੜਾ ਲੜਕੀਆਂ ਮੁਲਾਕੇ ਨੂੰ ਚੱਲ ਰਿਹਾ ਉਸ ਤੇ ਸਾਡੇ ਇਨਸਪੈਕਟਰ ਜਗਤਾਰ ਸਿੰਘ ਜਿਹੜੇ ਸਿਟੀ ਇਨਚਾਰਜ ਨੇ ਇਹਨਾਂ ਨੂੰ ਰੇਡ ਕੀਤੀ ਤੇ ਇੱਥੇ ਸਾਨੂੰ ਜੋ ਰੇਡ ਕੀਤੀ ਦਾ ਚਾਰ ਲੜਕੀਆਂ ਜਿਹੜੀਆਂ ਜਿਸ ਦੇ ਵਿੱਚ ਦੋ ਤਾਂ ਇੰਡੀਅਨ ਸੀ ਤੇ ਦੋ ਦੇਸ਼ੀ ਲੜਕੀਆਂ ਉਤੋਂ ਉਸ ਟਾਈਮ ਮਿਲੀਆਂ ਇਸ ਦੇ ਵਿੱਚ ਜਿਹੜੇ ਇਸ ਸਪਾ ਸੈਂਟਰ ਚ ਚਲਾ ਰਹੇ ਸੀ ਇਹਦੇ ਚ ਉਹ ਵੀ ਦੋਨੋਂ ਜਿਹੜੇ ਓਨਰਸ ਉਹਨਾਂ ਨੂੰ ਹੀ ਮੌਕੇ ਤੇ ਗ੍ਰਿਫਤਾਰ ਕੀਤਾ ਗਿਆ ਜਿੰਦੇ ਵਿੱਚ ਰੋਬਿਨ ਜਿਹੜਾ ਸੀ ਇਹ हिसार ਹਰਿਆਣੇ ਦਾ ਸੀ ਤੇ ਇੱਕ ਸਮਰਪਨ ਸਿੰਘ ਪੁੱਤਰ ਇਹ ਫਰੀ ਕੋਟ ਦਾ ਸੀ ਇਹ ਜਿਹੜੇ ਇਸ ਸਪਾ ਸੈਂਟਰ ਨੂੰ ਰਨ ਕਰ ਰਹੇ ਸੀ ਤੇ ਜਿਹੜੀਆਂ ਲੜਕੀਆਂ ਉਹ ਜਦੋਂ ਇਹ ਵਿਕਟਮ ਤੌਰ ਤੇ ਸਾਡੇ ਅਸੀਂ ਇਹਨਾਂ ਨੂੰ ਰੱਖ ਲਿਆ ਤੇ ਇਹ ਇਸ ਟਾਈਮ ਅਸੀਂ ਇਹ ਸਪਾ ਸੈਂਟਰ ਜਿਹੜਾ 골ਡਨ ਸਪਾ ਸੈਂਟਰ ਨੂੰ ਬੰਦ ਕਰ ਦਿੱਤਾ ਹੈ। ਅਸੀਂ ਜਿਹੜੇ ਦੋਨਾਂ ਦੀ ਰੈਸਟ ਪਾ ਲਈਏ ਜਿਹੜੇ ਜਿਹੜੇ ਇਹਦੇ ਓਨਰ ਸੀ ਤੇ ਉਹਨਾਂ ਨੂੰ ਮੈਂ ਜੋ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਹਨਾਂ ਤੋਂ ਪੁੱਛ-ਕਿਛ ਕਰਾਂਗੇ ਵੀ ਇਹ ਕਿੰਨੇ ਟਾਈਮ ਤੋਂ ਚਲਾ ਰਹੇ ਸੀ ਤੇ ਜਿਹੜੇ ਇਹੜੀਆਂ ਲੜਕੀਆਂ ਨੇ ਇਹ ਕਿਵੇਂ ਹਾਇਰ ਕਰਦੇ ਨੇ ਜਾਂ ਕੀ ਇਹਨਾਂ ਨੂੰ ਕਿਸ ਤਰ੍ਹਾਂ ਇੱਥੇ ਰੱਖਿਆ ਜਾਂਦਾ ਹੈ।